ਨਵਾਂਸ਼ਹਿਰ ਵਿੱਚ ਜਿਹੜੀ ਇੱਕ ਵੱਡੀ ਕਾਰਵਾਈ ਹੋਣ, ਤੁਸੀਂ ਦੇਖ ਰਹੇ ਹੋ ਸਾਡੇ ਪੇਜ ਤੇ, Truth Taker page ਤੇ। ਇਹ ਕਾਰਵਾਈ ਜਿਹੜੀ ਆ ਨਸ਼ਾ ਕਾਰੋਬਾਰੀ ਵੱਲੋਂ ਬਣਾਈ ਗਈ ਪ੍ਰਾਪਰਟੀ ਨੂੰ ਡਿਮੋਲਿਸ਼ ਕਰਨ ਦੇ ਲਈ ਕੀਤੀ ਜਾ ਰਹੀ ਆ। ਕਰੀਬ 3 ਕਨਾਲ ਜਗ੍ਹਾ ਆ ਜਿਹੜੀ ਕਿ ਦੱਸਿਆ ਜਾ ਰਿਹਾ ਕਿ ਜਿਹੜਾ ਓਨਰ, ਜਿਹਨੇ ਵੀ ਇਹ ਬਣਾਈ ਆ, ਉਹਦਾ ਕੰਮ ਜਿਹੜਾ ਆ, ਉਹਦਾ ਲਿੰਕ ਨਸ਼ੇ ਦੇ ਨਾਲ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਜਿਹੜੀ ਇਹਦੇ ਉੱਤੇ ਸਖਤ ਕਾਰਵਾਈ ਕਰਦੇ ਆ ਜਿਹੜੀ ਆ ਉਹ ਜਗ੍ਹਾ ਦੇ ਉੱਤੇ ਜਿਹੜਾ ਡਿਮੋਲਿਸ਼ ਕੀਤਾ ਜਾ ਰਿਹਾ। ਦੱਸਿਆ ਜਾ ਰਿਹਾ ਕਿ ਕਰੀਬ 3 ਕਨਾਲ ਜਿਹੜੀ ਇਹ ਜਗ੍ਹਾ ਆ ਜਿਹਨੂੰ ਬਗਲਿਆ ਗਿਆ ਆ। ਠੀਕ ਹੈ, ਆ ਤੁਸੀਂ ਲਾਈਵ ਦੇਖ ਰਹੇ ਹੋ Truth Takers page ਦੇ ਉੱਤੇ ਕਿ ਕਰੀਬ 3 ਕਨਾਲ ਜਿਹੜੀ ਜਗ੍ਹਾ ਆ ਉਸ ਨੂੰ ਗਲਤ ਢੰਗ ਨਾਲ ਉਸਾਰੀ ਕੀਤਾ ਗਿਆ ਹੈ। ਇਹ ਨਸ਼ਾ ਕਾਰੋਬਾਰੀ ਵੱਲੋਂ ਜਿਹੜੀ ਬਣਾਈ ਗਈ ਪ੍ਰਾਪਰਟੀ ਆ ਇੱਥੇ ਔੜ ਦੇ ਵਿੱਚ, ਔੜ ਫਾਂਬੜਾ ਰੋਡ ਦੇ ਉੱਤੇ। ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਨਵਾਂ ਸ਼ਹਿਰ ਤੋਂ ਔੜ ਫਾਂਬੜਾ ਰੋਡ ਦੇ ਉੱਤੇ, ਜਿੱਥੇ ਕਿ ਜ਼ਿਲ੍ਹਾ ਪੁਲਿਸ ਵੱਲੋਂ ਜਿਹੜੀ ਇੱਕ ਨਸ਼ੇ ਦੇ ਨਾਲ ਜੁੜੇ ਕਾਰੋਬਾਰੀ ਵੱਲੋਂ ਬਣਾਈ ਗਈ ਜਿਹੜੀ ਉਸਾਰੀ ਕੀਤੀ ਗਈ, ਉਹ ਉਸਾਰੀ ਦੇ ਉੱਤੇ ਕਾਰਵਾਈ ਹੋ ਰਹੀ ਆ। ਪੀਲਾ ਪੰਜਾ ਜਿਹੜਾ ਚੱਲ ਚੁੱਕਾ ਆ ਤੇ ਦੇਖ ਰਹੇ ਹੋ ਕਿਸ ਤਰ੍ਹਾਂ ਜਿਹੜੀ ਆ ਪੁਲਿਸ ਅਫਸਰਾਂ ਵੱਲੋਂ ਇੱਥੇ ਮੌਕੇ ਹੋ ਕੇ ਇਹ ਜਿਹੜੀ ਆ ਨਜਾਇਜ਼ ਉਸਾਰੀ ਆ ਜਿਹੜੀ ਉਹਨੂੰ ਡਿਮੋਲਿਸ਼ ਕਰਵਾਇਆ ਜਾ ਰਿਹਾ। ਇਸ ਤੋਂ ਪਹਿਲਾਂ ਨਵਾਂਸ਼ਹਿਰ ਪੁਲਿਸ ਵੱਲੋਂ ਨਵਾਂ ਸਿਟੀ ਦੇ ਵਿੱਚ ਵੀ ਗੜ੍ਹਸ਼ੰਕਰ ਰੋਡ ਦੇ ਉੱਤੇ ਕਾਰਵਾਈ ਕੀਤੀ ਗਈ ਸੀਗੀ। ਇਸ ਕਾਰਵਾਈ ਦੇ ਤਹਿਤ ਤਿੰਨ ਤੋਂ ਚਾਰ ਘਰਾਂ ਦੇ ਉੱਤੇ ਜਿਹੜਾ ਇਸੇ ਤਰ੍ਹਾਂ ਪੀਲਾ ਪੰਜਾ ਚੱਲਿਆ ਸੀ। ਇਹ ਲਾਸਟ ਮੰਥ ਦੀ ਜਿਹੜੀ ਆ ਕਾਰਵਾਈ ਸੀਗੀ ਉਹ। ਅੱਜ ਇਹ ਜਿਹੜੀ ਕਾਰਵਾਈ ਆ ਔੜ ਕਸਬੇ ਜਿਹੜਾ ਕਿ ਤੁਸੀਂ ਦੇਖ ਸਕਦੇ ਹੋ ਕਾਫੀ ਪੰਜ ਦੁਕਾਨਾਂ ਨੇ, ਠੀਕ ਆ, ਬਣੀਆਂ ਹੋਈਆਂ, ਉਸ ਦੇ ਵਿੱਚ ਇੱਕ ਗੇਟ ਬਣਿਆ ਹੋਇਆ ਆ ਕਿ ਜਿਹੜਾ ਕਿ ਪਿੱਛੇ ਜਿਹੜੀ ਆ ਰਿਹਾਇਸ਼ੀ ਏਰੀਆ ਬਣਾਇਆ ਗਿਆ ਸੀ, ਉਸ ਰਿਹਾਇਸ਼ੀ ਏਰੀਏ ਦੇ ਵਿੱਚ ਜਿਹੜਾ ਸਿੱਧਾ ਜਾ ਰਿਹਾ ਹੈ। ਸੋ ਆ ਤੁਸੀਂ ਕਾਰਵਾਈ ਜਿਹੜੀ ਆ ਦੇਖ ਰਹੇ ਹੋ, ਕਾਰਵਾਈ ਨਵਾਂਸ਼ਹਿਰ ਦੀ ਕਾਰਵਾਈ ਹੋ ਰਹੀ ਆ, ਪੀਲਾ ਚੱਲ ਰਿਹਾ ਆ ਤੇ ਕਾਰਵਾਈ ਨਵਾਂਸ਼ਹਿਰ ਦੇ ਕਸਬਾ ਔੜ ਦੇ ਵਿੱਚ ਹੋ ਰਹੀ ਆ, ਜਿੱਥੇ ਕਿ ਪੁਲਿਸ ਵੱਲੋਂ 3 ਕਨਾਲ ਜਿਹੜੀ ਜਗ੍ਹਾ ਬਗਲੀ ਹੋਈ ਆ, ਪੂਰੀ ਤਰ੍ਹਾਂ ਕੰਸਟਰਕਸ਼ਨ ਹੋਈ ਆ। ਤੁਸੀਂ ਸਾਹਮਣੇ ਦੇਖ ਸਕਦੇ ਹੋ, ਪੰਜ ਦੁਕਾਨਾਂ ਬਣੀਆਂ ਹੋਈਆਂ ਆ ਟੋਟਲ ਆ, ਪੰਜ ਦੁਕਾਨਾਂ ਹੈ ਤੇ ਇੱਥੇ ਜਿਹੜੇ ਦੋਨੇ ਕਾਰਨਰ ਸੀ ਦੁਕਾਨਾਂ ਦੇ, ਇਹਨਾਂ ਦੇ ਉੱਤੇ ਕੈਮਰੇ ਵੀ ਲਗਾਏ ਸਨ। ਆ ਤੁਸੀਂ ਸ਼ਾਇਦ ਦੇਖ ਸਕਦੇ ਹੋ, ਇੱਕ ਤਾਰ ਲਟਕ ਰਹੀ ਆ ਸੈਂਟਰ ਦੇ ਵਿੱਚੋਂ ਬਿਲਕੁਲ ਆ ਪੰਜੇ ਦੇ। ਇੱਕ ਕੈਮਰੇ ਲਾਏ ਗਏ ਸੀ ਤਾਂ ਕਿ ਕੋਈ ਇਸ ਤਰਫ ਜਿਹੜਾ ਆਂਦਾ ਜਾਂਦਾ ਉਹਦੇ ਤੇ ਨਿਗਾਹ ਰੱਖੀ ਜਾਵੇ। ਦੱਸ ਦਿੰਦੇ ਕਿ ਨਵਾਂਸ਼ਹਿਰ ਦਾ ਕਸਬਾ ਔੜ ਜਿਹੜਾ ਹੈ, ਇੱਥੇ ਘਰ ਜਿਹੜੇ ਆ ਨਸ਼ੇ ਦੇ ਨਾਲ ਜੁੜੇ ਦੱਸੇ ਜਾ ਰਹੇ ਨੇ, ਨਸ਼ੇ ਦਾ ਕਾਰੋਬਾਰ ਕਰਦੇ ਨੇ, ਸੇਲ ਪਰਚੇਜ਼ ਦਾ, ਤੇ ਉਹਨਾਂ ਦੇ ਉੱਤੇ ਪੁਲਿਸ ਵੱਲੋਂ ਜਿਹੜੀ ਲਗਾਤਾਰ ਜਿਹੜੀ ਬਹੁਤ ਸਖਤੀ ਕੀਤੀ ਜਾਂਦੀ ਰਹੀ ਆ। ਲੇਕਿਨ ਹੁਣ ਜਿਹੜਾ ਪੰਜਾਬ ਸਰਕਾਰ ਵੱਲੋਂ ਜਿਹੜੀ ਇੱਕ ਮੁਹਿੰਮ ਸ਼ੁਰੂ ਕੀਤੀ ਗਈ ਹੈ ਕਿ ਜਿਨ੍ਹਾਂ ਦੇ ਘਰਾਂ ਦੇ ਉੱਤੇ ਜਿਹੜੀ ਇਲੀਗਲ ਜਾਂ ਕਿਸੇ ਵੀ ਤਰ੍ਹਾਂ ਦੀ ਜਿਹੜੀ ਆ ਗੈਰ ਕਾਨੂੰਨੀ ਕੰਸਟਰਕਸ਼ਨ ਆ, ਉਹਨੂੰ ਢਾਇਆ ਜਾਏ, ਉਸ ਦੇ ਤਹਿਤ ਜਿਹੜੀ ਹੈ ਕਾਰਵਾਈ ਹੋਈ ਬੜੀ। ਖੁਦ ਐਸਪੀ ਸਰਬਜੀਤ ਸਿੰਘ ਬਾਹੀਆ, ਡੀਐਸਪੀ ਨਵਾਂਸ਼ਹਿਰ ਰਾਜ ਕੁਮਾਰ ਤੇ ਡੀਐਸਪੀ ਸ਼ਹਿਬਾਜ਼ ਸਿੰਘ, ਉਸ ਤੋਂ ਇਲਾਵਾ ਐਸਐਚਓ ਔੜ ਮੈਡਮ ਨਰੇਸ਼ ਕੁਮਾਰੀ, ਜਿਹੜੇ ਕਿ ਕਾਫੀ ਇੱਥੇ ਲਗਾਤਾਰ ਬਹੁਤ ਜ਼ਿਆਦਾ ਨਸ਼ਾ ਤਸਕਰਾਂ ਦੇ ਖਿਲਾਫ ਜਿਹੜੀ ਆ ਐਕਟਿਵ ਨੇ, ਉਹਨਾਂ ਦੇ ਉੱਤੇ ਕਾਫੀ ਠੱਲ੍ਹ ਪਾਈ ਹੋਈ ਆ ਉਹਨਾਂ ਵੱਲੋਂ ਪਿਛਲੇ ਕਈ ਮਹੀਨਿਆਂ ਤੋਂ। ਉਸ ਤੋਂ ਇਲਾਵਾ ਨਵਾਂਸ਼ਹਿਰ ਸਦਰ ਐਸਐਚਓ ਅਸ਼ੋਕ ਕੁਮਾਰ, ਇਹ ਸਾਰੇ ਪਹੁੰਚੇ ਨੇ। ਕਰੀਬ 50 ਤੋਂ ਜਿਹੜੇ 60 ਮੁਲਾਜ਼ਮ ਜਿਹੜੇ ਆ ਉਹ ਵੀ ਪਹੁੰਚੇ ਹੋਏ ਨੇ। ਆ ਤੁਸੀਂ ਜਿਹੜੀ ਕਾਰਵਾਈ ਦੇਖ ਰਹੇ ਹੋ, ਇਹ ਕਸਬਾ ਔੜ ਦੇ ਫਾਂਬੜਾ ਰੋਡ ਦੀ ਆ ਕਾਰਵਾਈ, ਜਿੱਥੇ ਕਿ ਨਸ਼ੇ ਤਸਕਰਾਂ ਦੇ ਉੱਤੇ ਜਿਹੜੀ ਪੀਲਾ ਪੰਜਾ ਚਲਾਉਣ ਦੀ ਮੁਹਿੰਮ, ਉਸ ਦੇ ਤਹਿਤ ਪੰਜਾ ਚੱਲ ਰਿਹਾ ਹੈ। ਵੱਡੀ ਕਾਰਵਾਈ। ਮੈਂ ਦੱਸ ਦਿੰਦੇ ਹਾਂ, 3 ਕਨਾਲ ਦੇ ਕਰੀਬ ਜਿਹੜੀ ਜ਼ਮੀਨ ਆ, ਇਹਨੂੰ ਐਕਵਾਇਰ ਕੀਤਾ ਗਿਆ। ਸੈਂਟਰ ਗਵਰਨਮੈਂਟ ਦੀ ਜਿਹੜੀ ਜ਼ਮੀਨ ਦੱਸੀ ਜਾ ਰਹੀ ਆ ਕਿ ਇਹ ਸੈਂਟਰ ਗਵਰਨਮੈਂਟ ਦੀ ਜਿਹੜੀ ਜ਼ਮੀਨ ਸੀ, ਜਿਸ ਤੋਂ ਬਾਅਦ ਇਹ ਜਿਹੜਾ ਘਰ ਬਣਾਇਆ ਜਿਸ ਬੰਦੇ, ਜਿਸ ਵਿਅਕਤੀ ਨੇ, ਉਹ ਨਸ਼ੇ ਦੇ ਨਾਲ ਜੁੜਿਆ ਕਾਰੋਬਾਰੀ ਆ ਤੇ ਉਸ ਤੋਂ ਬਾਅਦ ਉਹਨਾਂ ਵੱਲੋਂ ਜਿਹੜੀ ਆ ਇਹਦੇ ਉੱਤੇ ਨਜਾਇਜ਼ ਉਸਾਰੀ ਕੀਤੀ ਗਈ ਆ। ਦੁਬਾਰਾ ਤੁਹਾਨੂੰ ਦਿਖਾ ਦਿੰਦੇ ਆ ਕਿ ਜਿਹੜੀ ਆ ਪੰਜ ਦੁਕਾਨਾਂ ਜਿਹੜੀਆਂ ਆ ਸਾਹਮਣੇ ਬਣੀਆਂ ਹੋਈਆਂ ਦਿਖ ਰਹੀਆਂ ਨੇ। ਹਾਲਾਂਕਿ ਇਹ ਜਿਹੜੀਆਂ ਦੁਕਾਨਾਂ ਯੂਜ਼ ਨਹੀਂ ਹੋਈਆਂ ਲੱਗਦੀਆਂ ਪਿਛਲੇ ਕੁਝ ਸਮੇਂ ਤੋਂ, ਲੇਕਿਨ ਜਿਹੜਾ ਇਹਨਾਂ ਦੀ ਉਸਾਰੀ ਇਹਨਾਂ ਤੇ ਹੋਈ ਹੋਈ ਹੈ। ਸੈਂਟਰ ਦੇ ਵਿੱਚ ਇੱਕ ਗੇਟ, ਗੇਟ ਤੋਂ ਜਿਹੜਾ ਸਿੱਧਾ ਘਰ ਜਿਹੜਾ ਰਸਤਾ ਜਾ ਰਿਹਾ ਹੈ, ਠੀਕ ਹੈ। ਸੋ ਤੁਸੀਂ ਦੇਖ ਸਕਦੇ ਹੋ ਅਲੱਗ-ਅਲੱਗ ਮੀਡੀਆ ਜੁੜੇ ਲੋਕ ਸਭ ਉਹ ਵੀ ਪਹੁੰਚੇ ਹੋਏ ਨੇ। ਪੁਲਿਸ ਵੱਲੋਂ ਜਿਹੜੇ ਦੋਨੇ ਰੋਡ ਆ, ਔੜ ਤੋਂ ਫਾਂਬੜਾ ਰੋਡ ਜਿਹੜਾ ਜਾਂਦਾ ਹੈ, ਉਹ ਰੋਡ ਤੇ ਵੀ ਜਿਹੜੀ ਆ ਬੰਦ ਕਰ ਦਿੱਤਾ ਰਸਤਾ ਤਾਂ ਕਿ ਕੋਈ ਆਏ ਨਾ। ਤੇ ਦੂਜੇ ਪਾਸੇ ਜਿਹੜੇ ਆਸ-ਪਾਸ ਦੇ ਘਰਾਂ ਦੇ ਲੋਕ ਉਹ ਜ਼ਰੂਰ ਇੱਥੇ ਖੜੇ ਦੇਖ ਰਹੇ ਨੇ ਇਸ ਕਾਰਵਾਈ ਨੂੰ। ਆਪਾਂ ਪਿੰਡ ਦੇ ਲੋਕ ਵੀ ਸ਼ਾਇਦ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਜੇ ਕਿਸੇ ਨੇ ਗੱਲ ਕਰਨ ਦੀ ਕੋਸ਼ਿਸ਼ ਕੀ ਚਾਹਿਆ ਤਾਂ ਉਹਨਾਂ ਨਾਲ ਵੀ ਕਰਵਾਵਾਂਗੇ ਇਸ ਕਾਰਵਾਈ ਨੂੰ, ਕਿਸ ਤਰ੍ਹਾਂ ਦੇਖ ਰਹੇ ਆ ਸਰਕਾਰ ਦੀ ਕਾਰਵਾਈ ਨੂੰ, ਪ੍ਰਸ਼ਾਸਨ ਦੀ ਕਾਰਵਾਈ ਨੂੰ।
ਨਵਾਂਸ਼ਹਿਰ ਦੇ ਕਸਬਾ ਔੜ ਦੀ ਇਹ ਕਾਰਵਾਈ ਹੈ, ਜਿੱਥੇ ਕਿ ਦੁਬਾਰਾ ਦੱਸ ਦਿੰਦੇ, ਬਰੀਫਿੰਗ ਕਰ ਦਿੰਦੇ ਆ ਕਿ ਕੀ ਚੱਲ ਰਿਹਾ ਹੈ। ਇਸ ਟਾਈਮ ਬੜੀ ਕੰਸਟਰਕਸ਼ਨ ਜਿਹੜੀ ਆ, ਉਹ ਬਹੁਤ ਹੀ ਸੋਲਿਡ ਕੰਸਟਰਕਸ਼ਨ ਕੀਤੀ ਆ। ਪੂਰਾ ਪੁਲਿਸ ਦਾ, ਪ੍ਰਸ਼ਾਸਨ ਦਾ, ਮਸ਼ੀਨਾਂ ਦਾ ਜਿਹੜਾ ਜ਼ੋਰ ਲੱਗਿਆ ਹੋਇਆ ਹੈ ਕਿ ਇਹਨੂੰ ਛੇਤੀ ਤੋਂ ਛੇਤੀ ਡਿਮੋਲਿਸ਼ ਕਰਵਾਇਆ ਜਾਵੇ। ਕਰੀਬ ਪੰਜ ਦੁਕਾਨਾਂ, 3 ਕਨਾਲ ਜਗ੍ਹਾ ਆ ਜਿਹੜੀ ਐਕਵਾਇਰ ਕੀਤੀ ਹੋਈ ਆ। ਇਹ ਜਾ ਰਿਹਾ ਇਹ ਜਿਹੜੀ ਕਾਰਵਾਈ ਆ, ਇਹ ਤਾਂ ਇਸ ਹਿਸਾਬ ਜੋ ਤੋੜ ਭੰਨ ਦਾ ਲੱਗਦਾ ਆ, ਲੱਗਦਾ ਕਿ ਕਈ ਘੰਟੇ ਕਾਰਵਾਈ ਚੱਲੇਗੀ, ਲੇਕਿਨ ਆਪਾਂ ਉਦੋਂ ਤੱਕ ਤੁਹਾਡੇ ਨਾਲ ਲਾਈਵ ਨਹੀਂ ਰਹਿ ਸਕਦੇ ਇੰਨੀ ਦੇਰ, ਠੀਕ ਆ। ਬਕਾਇਦਾ ਤਿੰਨ ਪੰਜ ਦੁਕਾਨਾਂ, ਉਹਨਾਂ ਦੇ ਵਿੱਚ ਜਿਹੜੀ ਕਮਰਸ਼ੀਅਲ ਯੂਜ਼ ਲਈ ਬਣਾਈਆਂ ਗਈਆਂ ਤੇ ਸੈਂਟਰ ਦੇ ਵਿੱਚ ਤੁਹਾਨੂੰ ਗੇਟ ਦਿਖਾ ਦਿੰਦੇ ਆ, ਜਿਹੜਾ ਜਿਸ ਰਾਸਤੇ ਤੋਂ ਜਿਹੜੇ ਆ ਬੈਕ ਐਂਡ ਤੇ ਜਾਣ ਦੇ ਲਈ ਪਿੱਛੇ ਪੂਰਾ ਬਗਲਿਆ ਹੋਇਆ ਹੈ ਏਰੀਆ, ਠੀਕ ਆ। ਉਸ ਏਰੀਏ ਦੇ ਵਿੱਚ ਜਿਹੜਾ ਕਿ ਪਿੱਛੇ ਰਿਹਾਇਸ਼ੀ ਬਗਲ ਜਿਹਾ ਕੀਤਾ ਹੋਇਆ ਆ, ਆਹ ਦੇਖ ਸਕਦੇ ਹੋ ਤੁਸੀਂ। ਤੇ ਦੂਜੇ ਪਾਸੇ ਆਪਾਂ ਪੁਲਿਸ ਪ੍ਰਸ਼ਾਸਨ ਨਾਲ ਵੀ ਗੱਲ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਕਿ ਇਹ ਜਿਹੜੀ ਕਾਰਵਾਈ ਆ, ਇਹ ਕਿੰਨੀ ਟੋਟਲ ਜਿਹੜੀ ਜ਼ਮੀਨ ਸੀਗੀ ਤੇ ਕਿੰਨਾ ਇਹਦੇ ਉੱਤੇ ਜਿਹੜਾ ਹੈ ਵਿਅਕਤੀ ਜਿਹੜਾ ਵੀ ਆ, ਜਿਹਦੇ ਨਾਮ ਤੇ ਆ, ਉਹਦਾ ਕੀ ਨਾਮ ਹੈ। ਉਹ ਥੋੜੀ ਦੇਰ ਦੇ ਵਿੱਚ ਐਸਐਸਪੀ ਨਵਾਂਸ਼ਹਿਰ ਜਿਹੜੇ ਆ, ਉਹ ਆਉਣ ਦੇ ਸੰਭਾਵਨਾ, ਮਹਿਤਾਜ ਸਿੰਘ ਵਿਰਕ, ਉਹ ਵੀ ਆਉਣਗੇ ਇੱਥੇ। ਤੇ ਉਸ ਤੋਂ ਪਹਿਲੇ ਜਿਹੜੇ ਪ੍ਰਸ਼ਾਸਨਿਕ ਅਫਸਰ ਸਾਹਿਬਾਨ ਆ, ਉਹ ਸਾਰੇ ਪਹੁੰਚੇ ਹੋਏ ਨੇ। ਐਸਪੀ ਰੈਂਕ ਤੋਂ ਡੀਐਸਪੀ ਰੈਂਕ ਦੇ, ਇੰਸਪੈਕਟਰ ਰੈਂਕ ਦੇ ਜਿਹੜੇ ਸਾਰੇ ਅਫਸਰ ਪਹੁੰਚੇ ਹੋਏ ਨੇ। ਕਰੀਬ ਇੱਕ ਲਾਈਨ ਦੇ ਵਿੱਚ ਜਿਹੜੇ ਪੁਲਿਸ ਮੁਲਾਜ਼ਮ ਖੜੇ ਨੇ ਤਾਂ ਕਿ ਕੋਈ ਕਿਸੇ ਵੀ ਤਰ੍ਹਾਂ ਦਾ ਜਿਹੜਾ ਆ ਇੱਧਰ ਨਾ ਆਏ। ਠੀਕ ਹੈ ਜੀ। ਇਹ ਲਾਈਵ ਤਸਵੀਰ ਅਸੀਂ ਨਵਾਂਸ਼ਹਿਰ ਦੇ ਕਸਬਾ ਔੜ ਦੇ ਇਲਾਕੇ ਦੀਆਂ ਦੇਖ ਰਹੇ ਹੋ, ਜਿੱਥੇ ਕਿ ਨਸ਼ਾ ਤਸਕਰਾਂ ਦੇ ਉੱਤੇ ਜਿਹੜੀ ਇੱਕ ਵੱਡੀ ਕਾਰਵਾਈ ਹੋ ਰਹੀ ਆ। ਦੁਬਾਰਾ ਦੱਸ ਦਿੰਦੇ ਕਿ ਇਹਨੂੰ ਜਿਹੜੀ ਤੋੜ ਭੰਨ ਕਰਨ ਨੂੰ ਕਰੀਬ ਕਈ ਘੰਟੇ ਦਾ ਜਿਹੜਾ ਆ ਸਮਾਂ ਲੱਗੇਗਾ, ਕੰਸਟਰਕਸ਼ਨ ਬਹੁਤ ਸੋਲਿਡ ਕੰਸਟਰਕਸ਼ਨ। ਤੋਂ ਪਹਿਲੇ ਕੁਝ ਦੇਰ ਪਹਿਲਾਂ ਜਿਹੜਾ ਪ੍ਰਸ਼ਾਸਨ ਵੱਲੋਂ ਜਿਹੜੀ ਆ ਅਲਟੀਮੇਟਮ ਦਿੱਤਾ ਗਿਆ ਸੀ ਉਹਨਾਂ ਨੂੰ ਕਿ ਜੇ ਉਹਨਾਂ ਦਾ ਸਮਾਨ ਜਾਂ ਕੁਝ ਵੀ ਆ, ਤੁਸੀਂ ਦੇਖ ਸਕਦੇ ਹੋ ਕਿ ਕਿਹੜਾ ਪੀਲਾ ਪੰਜਾ ਜਿਹਨੂੰ ਵੀ ਕਿਹਾ ਜਾਂਦਾ ਕਿ ਕੁਝ ਵੀ ਕਿਸੇ ਚੀਜ਼ ਦਾ ਤੋੜ ਭੰਨ ਕਰ ਸਕਦਾ, ਲੇਕਿਨ ਇੱਕ ਦੀਵਾਰ ਤੋੜਨ ਦੇ ਤੇ ਪੂਰਾ ਜ਼ੋਰ ਲੱਗਿਆ ਹੋਇਆ ਮਸ਼ੀਨਾਂ ਦਾ। ਸੋ ਇਹ ਵੱਡੀ
ਇਸੇ ਚੱਲਦੇ ਆ
ਇਸ ਤੋਂ ਪਹਿਲਾਂ ਨਵਾਂ ਸ਼ਹਿਰ ਦੇ ਵਿੱਚ ਜਿਹੜੀ ਆ ਕਾਰਵਾਈ ਹੋਈ ਸੀਗੀ ਕੁਝ ਦਿਨ ਪਹਿਲਾਂ। ਇਹ ਕਿੰਨੀ ਦੇਰ ਚੱਲੇਗੀ, ਇਹਦੇ ਬਾਰੇ ਕੋਈ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ। ਇਹ ਕਿ ਇੱਕ ਬੜਾ ਹਿੱਸਾ ਵੀ ਜਿਹੜਾ ਆ ਡਿਮੋਲਿਸ਼ ਨਹੀਂ ਹੋਇਆ, ਜਿਹੜੀ ਕਿ ਤੱਕ ਜਿਹੜੀ ਕਾਰਵਾਈ ਕੀ ਹੋਈ ਆ। ਅਫਸਰ, ਪੁਲਿਸ ਮੁਲਾਜ਼ਮ ਜਿਹੜੇ ਸਾਰੇ ਪਹੁੰਚੇ ਹੋਏ ਨੇ। ਐਸਐਸਪੀ ਨਵਾਂਸ਼ਹਿਰ ਡਾਕਟਰ ਮਹਿਤਾਬ ਸਿੰਘ ਜਿਹੜੇ ਪਹੁੰਚੇ ਹੋਏ ਨੇ, ਆਪਾਂ ਉਹਨਾਂ ਨਾਲ ਗੱਲ ਕਰਵਾਵਾਂਗੇ ਕਿ ਉਹਨਾਂ ਦਾ ਇਸ ਵਿਸ਼ੇ ਉੱਤੇ ਕੀ ਕਹਿਣਾ ਹੈ। ਪਹੁੰਚੇ ਹੋਏ ਨੇ, ਪਹੁੰਚ ਗਏ ਨੇ, ਉਹ ਵੀ ਕਹਿਣਗੇ ਕਿ ਜਿਹੜੀ ਇਹ ਕਾਰਵਾਈ ਆ, ਇਹ ਜਿਹੜੇ ਓਨਰ ਆ ਇਹਨਾਂ ਕੀ ਉਹਨਾਂ ਵੱਲੋਂ ਬਰੀਫ ਮੀਡੀਆ ਵੀ ਕਰਾਇਆ। ਐਸਡੀਐਮ ਨਵਾਂਸ਼ਹਿਰ ਜਿਹੜੇ ਆ, ਬਲਾਚੌਰ, ਉਹ ਵੀ ਆਏ ਹੋਏ ਨੇ ਇੱਥੇ, ਉਹਨਾਂ ਨੂੰ ਬੁਲਾਇਆ ਜਾ ਰਿਹਾ। ਤੇ ਉਸ ਤੋਂ ਬਾਅਦ ਜਿਹੜੀ ਮੀਡੀਆ ਜਾਏਗਾ। ਸਾਰੀ ਕੀਤੀ ਨਸ਼ਾ ਤਸਕਰ ਉਸ ਦੇ ਜਿਹੜੀ ਆ ਸਖਤ ਕਾਰਵਾਈ ਜਿਹੜੀ ਨਸ਼ੇ ਵਿਰੁੱਧ ਮੁਹਿੰਮ ਚਲਾਈ ਗਈ, ਉਸ ਤੇ ਪੀਲਾ ਪੰਜਾ ਹੋਇਆ। ਤੇ ਤੁਸੀਂ ਸੋ ਕੁਝ ਹੀ ਦੇਰ ਦੇ ਵਿੱਚ, ਮਿੰਟਾਂ ਸਕਿੰਟਾਂ ਦੇ ਵਿੱਚ ਜਿਹੜੀ ਆ ਮੀਡੀਆ ਬਰੀਫ ਕਰਨਗੇ। ਸੋ ਬਾਹਰ ਨਵਾਂਸ਼ਹਿਰ ਮਾਮਲਾ ਦੇ ਉੱਤੇ ਜਿਹੜਾ ਨਸ਼ਾ ਤਸਕਰਾਂ ਦੇ ਉੱਤੇ ਆ ਕਾਰਵਾਈ ਚੱਲਦੇ ਆ। ਇੱਕ ਨਜਾਇਜ਼ ਉਸਾਰੀ ਜਿਹੜੀ ਕਰੀਬ 3 ਕਨਾਲ ਉਹਦੇ ਉੱਤੇ ਜਿਹੜੀ ਆ ਚੱਲ ਤੇ ਜ਼ਿਲ੍ਹੇ ਦੇ ਸੀਨੀਅਰ ਪੁਲਿਸ ਅਫਸਰ ਸਾਹਿਬਾਨ, ਐਸਐਸਪੀ ਡਾਕਟਰ ਮਹਿਤਾਬ ਤੋਂ ਪਹੁੰਚੇ ਹੋਏ ਨੇ। ਉਹਨਾਂ ਦੇ ਨਾਲ ਐਸਪੀ ਡੀ ਸਿੰਘ ਬਾਈਆ, ਡੀਐਸਪੀ ਨਵਾਂਸ਼ਹਿਰ ਰਾਜ ਕੁਮਾਰ, ਡੀਐਸਪੀ ਸ਼ਹਿਬਾਜ਼ ਸਿੰਘ, ਐਸਐਚਓ ਔਰ ਮੈਡਮ ਨਰੇਸ਼ ਕੁਮਾਰ, ਸਾਰੇ ਜਿਹੜੇ ਤੁਹਾਨੂੰ। ਆ ਜਿਹੜੀ ਲਾਈਵ ਤੁਸੀਂ ਨਵਾਂ ਸ਼ਹਿਰ ਔੜ ਫਾਂਬੜਾ ਰੋਡ ਦੀਆਂ ਨੇ। ਬਸ ਇਹ ਚੀਜ਼।
वहीं रखो, वहीं रखो।
ਚਲੋ ਹੁਣ
ਬੰਦ
ਬੈਕ ਤੇ ਹੋ।
थोड़ा इधर रोल के फ्रेम।
हाँ जी, हाँ जी।
ओके।
जी सर। फोन आराम से बोलो भाई।
डिसिप्लिन बना लो यार।
आप ऊपर। जी सर।
ਅੱਜ ਅਸੀਂ ਔੜ ਨਵਾਂਸ਼ਹਿਰ ਦੇ ਵਿੱਚ ਖੜੇ ਹੈਗੇ ਆ। ਇਹ ਜਿਹੜੀ ਤੁਸੀਂ ਪ੍ਰਾਪਰਟੀ ਪਿੱਛੇ ਦੇ ਹੋ, ਇਹ ਦੇਵਰਾਜ ਉਰਫ ਦੇਬੀ ਨਾਮਕ ਵਿਅਕਤੀ ਨੇ ਇਸ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀਗਾ। ਇਹ ਸਿਵਲ ਪ੍ਰਸ਼ਾਸਨ ਵੱਲੋਂ ਸਾਨੂੰ ਸਿਕਿਉਰਿਟੀ ਲਈ ਲਿਆ ਸੀਗਾ। ਇਹ ਪੰਚਾਇਤ ਗਰਾਊਂਡ ਦੀ ਲੈਂਡ ਹੈਗੀ ਹੈ ਤੇ ਸਾਡੀ ਪੁਲਿਸ ਫੋਰਸ ਤੈਨਾਤ ਹੋਈ ਤਾਂ ਕਿ ਕੋਈ ਲਾਅ ਆਰਡਰ ਦੀ ਦਿੱਕਤ ਨਾ ਆਵੇ। ਮੈਂ ਤੁਹਾਨੂੰ ਇਹ ਦੱਸਣਾ ਚਾਹਾਂਗਾ, ਜਿਹੜਾ ਦੇਵਰਾਜ ਉਰਫ ਦੇਬੀ ਹੈ, ਇਹਦੇ ਖਿਲਾਫ ਟੋਟਲ 13 ਐਨਡੀਪੀਐਸ ਦੇ ਮੁਕੱਦਮੇ ਹੈ, ਹੋਰ ਆਈਪੀਸੀ ਦੇ ਮੁਕੱਦਮੇ, ਟੋਟਲ 18 ਮੁਕੱਦਮੇ ਇਸ ਦੇ ਖਿਲਾਫ ਹੈਗੇ ਹੈ। ਤੇ ਇਸਨੇ ਜਿਹੜਾ ਇਸ ਲੈਂਡ ਦੇ ਉੱਤੇ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀ ਤੇ ਇਹ ਸਿਵਲ ਪ੍ਰਸ਼ਾਸਨ ਦੇ ਨਾਲ ਅਸੀਂ ਜਿਹੜਾ ਹੈਗਾ ਪੰਚਾਇਤ ਨੂੰ ਸਵਾਰੇ ਹੈਗੇ।
ये कितने है सर? हाँ।
ਇਹ ਜੀ ਮੈਨੂੰ ਹੁਣੇ ਪਤਾ ਲੱਗਿਆ ਕਿ 25 ਮਰਲੇ ਦੇ ਜਿਹੜਾ ਕਬਜ਼ਾ ਬਣਦਾ, ਕੁਛ ਅੱਗੇ ਸ਼ਾਪਸ ਪਾਈਆਂ ਹੋਈਆਂ, ਕਮਰਸ਼ੀਅਲ ਸ਼ਾਪ ਕਾਫੀ ਜਗ੍ਹਾ ਹੋਈ ਹੋਈ ਹੈ।
कब कब तो किया हुआ?
ਇਹ ਜੀ ਸਾਨੂੰ ਪਤਾ ਲੱਗਾ ਕਿ ਇਹ 2023 ਦੇ ਵਿੱਚ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹਾਂਗਾ ਕਿ ਅਸੀਂ ਔੜ ਵਿੱਚ ਜਿਹੜਾ ਅਸੀਂ ਪੂਰੇ ਜ਼ਿਲ੍ਹੇ ਦੇ ਵਿੱਚ 250 ਕਰੋੜ ਦੀ ਪ੍ਰਾਪਰਟੀ ਹੈ, ਉਹਦੇ ਵਿੱਚੋਂ 1 ਕਰੋੜ ਔੜ ਥਾਣੇ ਦੀ ਹੈਗੀ ਹੈ। ਤੇ ਮੈਂ ਵੀ ਦੱਸਣਾ ਚਾਹਾਂਗਾ, ਜਦੋਂ ਯੁੱਧ ਨਸ਼ਾ ਵਿਰੁੱਧ ਮੁਹਿੰਮ ਸ਼ੁਰੂ ਹੋਈ ਹੈ, ਅਸੀਂ ਜ਼ਿਲ੍ਹਾ ਨਵਾਂਸ਼ਹਿਰ ਦੇ ਵਿੱਚ 253 ਐਨਡੀਪੀਐਸ ਦੇ ਮੁਕੱਦਮੇ ਜਿਹੜੇ ਉਹ ਦਰਜ ਕੀਤੇ ਹੈ ਤੇ 283 ਬੰਦਿਆਂ ਨੂੰ ਫੜ ਕੇ ਅਸੀਂ ਜੇਲ੍ਹ ਭੇਜਿਆ ਹੈਗਾ। ਕਈ ਵਾਰੀ ਇਹ ਆਉਂਦਾ ਹੈਗਾ ਜੀ ਛੋਟੀ ਰਿਕਵਰੀ ਹੈਗੀ ਆ, ਪਰ ਉਹ ਸਾਰੇ ਪੈਡਲਰ ਹੈਗੇ ਨੇ ਜਿਹੜੇ ਪੈਡਲਿੰਗ ਕਰਦੇ ਫੀਲਡ ਦੇ ਵਿੱਚ ਉਹਨਾਂ ਨੂੰ ਵੀ, ਤੇ ਕੁਝ ਤੋਂ ਸਾਨੂੰ ਜ਼ਿਆਦਾ ਰਿਕਵਰੀ ਵੀ ਹੋਈ ਹੈ, 100 ਗ੍ਰਾਮ, 150 ਗ੍ਰਾਮ ਇੱਥੋਂ ਤੱਕ ਵੀ ਰਿਕਵਰੀ ਹੈਗੀ ਹੈ।
ਸਰ, ਨੋਟਿਸ ਦਿੱਤਾ ਗਿਆ, ਕੋਈ ਪੱਖ ਪੇਸ਼ ਕੀਤਾ ਗਿਆ?
ਸਰ, ਕੋਈ ਪਹਿਲਾਂ ਨੋਟਿਸ ਇਹਨਾਂ ਨੂੰ ਕਦੇ?
ਬਿਲਕੁਲ ਬਿਲਕੁਲ, ਜੋ ਲੀਗਲ ਪ੍ਰੋਸੈਸ ਹੈ ਉਹ ਸਾਰਾ ਸਿਵਲ ਪ੍ਰਸ਼ਾਸਨ ਵੱਲੋਂ ਫੋਲੋ ਕੀਤਾ ਗਿਆ, ਇਹਨਾਂ ਨੂੰ ਨੋਟਿਸ ਵੀ ਦਿੱਤਾ ਗਿਆ, ਬਕਾਇਦਾ ਅਨਾਉਂਸ ਕੀਤੀ।
ਇਹਨਾਂ ਵੱਲੋਂ ਪੱਖ ਨਹੀਂ ਰੱਖਿਆ ਗਿਆ ਕੋਈ ਪੱਖ?
ਉਹ ਤਾਂ ਤੁਹਾਨੂੰ ਸਾਰਾ ਸਿਵਲ ਪ੍ਰਸ਼ਾਸਨ ਹੀ ਦੱਸ ਸਕਦੇ।
ਸਰ, ਇਹ ਜਿਹੜੀ ਬਿਲਡਿੰਗ ਆ, ਇਹਨਾਂ ਦਾ ਕੋਈ ਪੰਚਾਇਤ ਮੈਂਬਰ ਤਾਂ ਨਹੀਂ ਹੋਈ ਕਿ ਕਿਸੇ ਪੰਚਾਇਤ ਦੇ ਵਿੱਚ ਪੰਚ
ਮੋਬਾਈਲ ਥੋੜਾ ਆਗੇ ਕਰ ਲੈ ਕੈਮਰੇ।
ਨਹੀਂ, ਇਹ ਦੇਖੋ ਸਾਡਾ ਕੋਈ ਪੁਰਾਣਾ ਰਿਕਾਰਡ ਕੋਈ ਨਹੀਂ, ਬਟ ਇਹ ਜਿਹੜਾ ਹੈਗਾ ਉਹ ਇੱਥੋਂ ਦੇ ਪੰਚਾਇਤ ਨੇ ਕਿਹਾ ਕਿ ਇਹ ਜਿਹੜਾ ਹੈਗਾ ਨਜਾਇਜ਼ ਕਬਜ਼ਾ ਹੈਗਾ।
ਜਾਂ ਸਰਪੰਚ ਹੋਈ?
ਸਰ, ਪਹਿਲਾਂ ਪੰਚਾਇਤ ਨੇ ਕਦੇ ਐਕਸ਼ਨ ਨਹੀਂ ਲਿਆ? 2 ਸਾਲ, 2-3 ਸਾਲ ਹੋ ਚੁੱਕੇ।
ਇਹ ਜਦੋਂ ਵੀ ਧਿਆਨ ਦੇ ਵਿੱਚ ਆਇਆ ਹੈਗਾ ਜੀ, ਦੇਖੋ ਉਦੋਂ ਹੀ ਕਾਰਵਾਈ ਕਰਵਾਈ ਹੈਗੀ ਹੈ।
ਜਿਹੜੇ ਹੋਰ ਨਸ਼ਾ ਦੀ ਕਮਾਈ ਸਾਰੀਆਂ ਕਰ ਰਹੇ, ਉਹਨਾਂ ਨੂੰ ਕੀ ਤਾੜ ਕੀਤਾ?
ਮੈਂ ਦੇਖੋ ਇਹ ਕਹਿਣਾ ਜੀ, ਅਸੀਂ ਜਿਹੜਾ ਵੀ ਕੋਈ ਨਸ਼ਾ ਹੈਗਾ, ਕੋਈ ਨਸ਼ਾ ਤਸਕਰੀ ਕਰ ਰਿਹਾ, ਅਸੀਂ ਚੈੱਕ ਕਰਕੇ ਰੂਲ ਜਿਹਨੇ ਵੀ ਰੂਲ ਕੀਤਾ ਹੈ, ਅਸੀਂ ਇਸੇ ਤਰ੍ਹਾਂ ਜਿਹੜਾ ਹੈ ਸਖਤ ਤੋਂ ਸਖਤ ਕਾਰਵਾਈ।
ਨਸ਼ਾ ਤਸਕਰ ਫੇਰ ਗੱਲ ਤਰੀਕੇ ਬਣਾ ਲਿਆ, ਉਹ ਨਹੀਂ ਹੈ ਨਾ। ਹੁਣ ਜੇ ਨਸ਼ਾ ਹੈ ਉਹ ਬਿਠਾ ਬਿਠਾ ਕੇ ਬੁਲਾਉਂਦੇ ਆ, ਰਾਤ ਬਰਾਤੇ ਵੀ ਆਉਂਦੇ ਆ ਨਸ਼ਾ ਤਸਕਰ।
ਨਹੀਂ ਦੇਖੋ ਜੀ, ਇਹ ਜੇ ਇਹ ਨਵੇਂ ਤਰੀਕੇ ਅਪਣਾਉਂਦੇ ਹੈਗੇ ਆ ਤਾਂ ਮੈਂ ਤਾਂ ਪਹਿਲਾਂ ਹੀ ਕਿਹਾ ਜੀ, ਅਸੀਂ ਜਿਹੜਾ ਵੀ ਸਾਨੂੰ ਕੋਈ ਸਾਡੇ ਕੋਲ ਆਏਗੀ, ਠੀਕ ਹੈ, ਉਹਦੇ ਖਿਲਾਫ ਅਸੀਂ ਕਾਰਵਾਈ ਕਰਾਂਗੇ ਹੀ ਕਰਾਂਗੇ। ਉਹਦਾ ਹੁੰਦਾ ਕਿ ਨਸ਼ਾ ਤਸਕਰ ਹੁੰਦੇ ਨੇ ਤੇ ਉਹਨਾਂ ਦੀ ਪੁੱਛਗਿੱਛ ਦੇ ਪਿੱਛੇ ਜੇ ਨਾਮਜ਼ਦ ਹੁੰਦਾ ਹੈ ਕਿ ਹਾਂਜੀ ਇਹਨੇ ਸਾਨੂੰ ਕਿਤੇ ਵੀ ਦਿੱਤਾ ਹੋਵੇ, ਚਾਹੇ ਘਰ ਬੈਠ ਦਿੱਤਾ ਹੋਵੇ, ਚਾਹੇ ਕਿਤੇ ਹੋਰ ਦਿੱਤਾ ਹੋਵੇ, ਉਹਨੂੰ ਅਸੀਂ ਅਰੈਸਟ ਕਰਕੇ ਜੇਲ੍ਹ ਭੇਜਦਾ। ਤਾਂ ਮੈਂ ਤੁਹਾਡੇ ਮਾਧਿਅਮ ਰਾਹੀਂ ਵੀ ਜਿਹੜੀ ਸਾਡੇ ਸਾਰੇ ਨਵਾਂ ਸ਼ਹਿਰ ਦੇ ਪਬਲਿਕ ਹੈਗੀ ਹੈ, ਉਹਨਾਂ ਨੂੰ ਕਹਿਣਾ ਕਿ ਜੇ ਕੋਈ ਤਾਂ ਸਾਨੂੰ ਪਰਸਨਲੀ ਕਰ ਸਕਦਾ ਹੈ। ਇਹ ਪੰਜਾਬ ਹੈਲਪਲਾਈਨ ਦੇ ਵਿੱਚ ਕੋਈ
ਜਿਹੜੇ ਨਸ਼ੇ ਤਰੀਕੇ ਬਣਾ
ਮੈਂ ਪਰਸਨਲੀ ਮੇਰਾ ਕਹਿਣਾ ਜੀ, ਸਾਡੇ ਪੰਜਾਬ ਹੈਲਪਲਾਈਨ ਉਹਦੇ ਜੀ ਕਿਸੇ ਨੂੰ ਪਤਾ ਲੱਗਦਾ ਕਿ ਕਿਸ ਨੇ ਉਹਦੇ ਉੱਤੇ ਇਨਫੋਰਮੇਸ਼ਨ ਦਿੱਤੀ ਹੈਗੀ। ਦੂਸਰਾ ਇਹ ਹੈ, ਜੇ ਕਿਸੇ ਨੂੰ ਫਿਰ ਵੀ ਹੈਗਾ ਤਾਂ ਤੁਸੀਂ ਮੈਨੂੰ ਆ ਕੇ ਪਰਸਨਲੀ ਮਿਲ ਸਕਦੇ ਹੋ।
ਸਰ, ਜਿਹੜੇ ਸੀਸੀਟੀਵੀ ਕੈਮਰੇ ਲੱਗੇ ਹੋਏ ਕੈਮਰੇ ਨੇ ਉਹਦੇ ਤੇ ਐਕਸ਼ਨ ਕੀਤਾ ਜਾ ਰਿਹਾ?
ਆ ਦੇਖੋ ਜੀ, ਉਹ ਜਿਹੜੇ ਇਹਨਾਂ ਨੇ ਲਗਾਏ ਹੈਗੇ ਆ, ਉਹਦੇ ਵਿੱਚ ਇਹ ਹੈ ਕਿ ਦੇਖ ਕੇ ਜਿਹੜੀ ਪੁਲਿਸ ਕਾਰਵਾਈ ਕਰੇਗੀ, ਬਟ ਤੁਸੀਂ ਇਹ ਦੇਖੋ ਜੀ, ਅਸੀਂ ਜਿਹੜਾ 100 ਤੋਂ ਉੱਤੇ ਪਰਚੇ ਜਿਹੜੇ ਇਸੇ ਏਰੀਆ ਦੇ ਦਿੱਤੇ ਜਿੱਥੇ ਇਹਨਾਂ ਨੇ ਕੈਮਰੇ ਲਗਾਏ ਹੋਏ ਆ। ਅਸੀਂ ਪੂਰਾ ਜਿਹੜਾ ਲੀਗਲ ਪ੍ਰੋਸੀਜਰ ਆ ਫੋਲੋ ਹੈਗਾ, ਤਾਂ ਅਸੀਂ ਕੋਈ ਪ੍ਰੋਬਲਮ ਨਹੀਂ ਹੈ।
ਸਰ, ਇਹਦੀ ਪ੍ਰੋਪਰਟੀ ਬਿਜਲੀ ਬਿੱਲ ਕਿੱਦਾਂ ਲੱਗਿਆ ਸਰ? ਕਿੱਦਾਂ ਲੱਗਿਆ ਸਰ?
ਨਹੀਂ, ਉਹ ਦੇਖੋ ਜੀ, ਉਹ ਤਾਂ ਸਾਰਾ
ਜੀ ਸਾਹਿਬ।
ਸਰ, ਉਸ ਟਾਈਮ ਬਣਦਾ ਸੀ ਬਹੁਤ ਕੀਤਾ, ਲੇਕਿਨ ਉਸ ਵੇਲੇ ਮੌਕਾ ਤੇ ਸੰਬੰਧਿਤ ਅਧਿਕਾਰੀਆਂ ਨੇ ਕੋਈ ਐਕਸ਼ਨ ਨਹੀਂ ਲਿਆ ਜੀ।
ਦੇਖੋ ਜੀ, ਇਹ ਜਦੋਂ ਵੀ ਜਿਹੜੇ ਅਧਿਕਾਰੀ ਹੈਗੇ, ਜਦੋਂ ਉਹਨਾਂ ਦੇ ਧਿਆਨ ਚ ਆਇਆ ਤਾਂ ਸਾਰਾ ਪ੍ਰੋਸੀਜਰ ਅਸੀਂ ਫੋਲੋ ਕੀਤਾ।
ਤੇ ਸਰ, ਉਸ ਵੇਲੇ ਵੀ ਧਿਆਨ ਚ ਲਿਆਂਦਾ ਗਿਆ?
ਤੇ ਉਹ ਨਹੀਂ, ਉਸ ਵੇਲੇ ਦੇਖੋ ਕਰ ਲਾਂਗੇ ਜੋ।
Right, thank you Rohit.
ਦੁਬਾਰਾ ਦੱਸ ਦਿੰਦੇ ਕਿ ਖੁਦ ਜਿਹੜੇ ਐਸਐਸਪੀ ਜਿਹੜੇ ਨਵਾਂ ਸ਼ਹਿਰ ਮਹਿਤਾਬ ਸਿੰਘ ਆ, ਉਹਨਾਂ ਵੱਲੋਂ ਜਿਹੜੀ ਆ ਹੁਣ ਮੀਡੀਆ ਬਰੀਫ ਕੀਤੀ, ਕਹਿ ਲਈ ਦੱਸ ਕਿਹਾ ਗਿਆ ਹੈ ਕਿ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਇਸੇ ਤਰ੍ਹਾਂ ਚੱਲਦੀ ਰਹੇਗੀ। ਜੇ ਕੋਈ ਵੀ ਵਿਅਕਤੀ ਸਿਵਲ ਦਾ ਜਿੱਥੇ ਵੀ ਤਰ੍ਹਾਂ ਜਿਹੜਾ ਹੈ ਕਿ ਉਹਨਾਂ ਨੂੰ ਇਨਫੋਰਮੇਸ਼ਨ ਦੇਗਾ ਕਿ ਨਸ਼ੇ ਦੇ ਨਾਲ ਕਾਰੋਬਾਰੀਆਂ ਦੇ ਤਾਂ ਉਹਦੀ ਜਿਹੜੀ ਆ ਪੂਰੀ ਤਰ੍ਹਾਂ ਸਿਕਿਉਰਿਟੀ, ਉਹਦੀ ਜਿਹੜੀ ਇਨਫੋਰਮੇਸ਼ਨ ਦੇਣ ਵਾਲੇ ਨੂੰ ਪੂਰੀ ਤਰ੍ਹਾਂ ਉਹਦਾ ਨਾਮ ਗੁਪਤ ਰੱਖਿਆ ਜਾਏਗਾ। ਉਸ ਤੋਂ ਇਲਾਵਾ ਜਿਹੜਾ ਆ ਐਕਸ਼ਨ ਜਿਹੜਾ ਇਸੇ ਤਰ੍ਹਾਂ ਚੱਲੇਗਾ। ਆ ਤੁਸੀਂ ਹੁਣ ਤੁਹਾਨੂੰ ਦੁਬਾਰਾ ਦੱਸ ਦਿੰਦੇ ਕਿ ਜਿਹੜੀ ਕਾਫੀ ਦੇਰ, ਕਰੀਬ 20 ਮਿੰਟ ਪਹਿਲਾਂ ਵੀਡੀਓ ਸਟਾਰਟ ਹੋਈ ਸੀਗੀ, ਹਾਲੇ ਤੱਕ ਕਿਸ ਲੈਵਲ ਤੇ ਜਿਹੜੀ ਆ ਇਹ ਕੰਸਟਰਕਸ਼ਨ ਸੀਗੀ, ਕਿੰਨੀ ਹਾਰਡ ਕੰਸਟਰਕਸ਼ਨ ਵਧੀਆ ਢੰਗ ਨਾਲ ਜਿਹੜੀ ਕਿ ਕਹਿ ਸਕਦੇ ਆ ਮਟੀਰੀਅਲ ਪਾ ਕੇ ਬਣਾਇਆ ਗਿਆ ਸਾਰਾ, ਕਿ ਮਸ਼ੀਨ ਵੀ ਕਰੀਬ ਲੱਗੇ ਕਿਹੜੀ ਦੀਵਾਰ। ਸੋ ਇਹ ਕਾਰਵਾਈ ਇਸ ਤਰ੍ਹਾਂ ਥੋੜਾ ਕਈ ਦਾ ਸਮਾਂ